ਏਦਾਂ ਕਿਉਂਕਿ ਹੁਣ ਸਾਨੂੰ ਨੀ ਨਾ ਪਤਾ ਭਾਜੀ ਤਾਂ ਕਈ ਹੋ ਕੇ ਹੋ ਸਕਦੇ ਆ। ਉਹ ਕਹਿੰਦੇ ਆਹੋ, ਕਿਉਂਕਿ ਪਤਾ ਕੀ ਆ, ਉਹ ਅੱਗੋਂ ਕੋਈ ਨੀ ਮੰਨਣ ਡਿਆ। ਕਹਿੰਦੇ ਭਾਜੀ ਤਾਂ ਕਈ ਹੈਗੇ, ਹੁਣ ਕਿਹਦਾ ਨਾਮ ਲੈ ਕੇ ਦੱਸ ਨਾ।
ਆ ਬੂਟਾ ਭਾਜੀ।
ਬੂਟਾ ਨਹੀਂ, ਅਸੀਂ ਮੈਂ ਤੈਨੂੰ ਕੱਖ ਨਹੀਂ ਆਂਦੀ, ਕੋਈ ਗਲਤੀ ਸਾਡੇ ਘਰ ਦੇ ਜੀਆਂ ਦੀ ਸੀ।
ਹਾਂਜੀ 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 ਹਾਂਜੀ
ਦੇਖ, ਮੇਰੀ ਸੁਣ ਗੱਲ, ਨਾ ਇਹ ਤੈਨੂੰ ਕੁਛ
ਕੁਛ ਨਹੀਂ ਕਿਸੇ
ਕੁਛ ਨਹੀਂ ਕਹਿੰਦੇ ਅਸੀਂ ਤੈਨੂੰ।
ਪੈਣ ਲੱਗਾ, ਠੀਕ ਹੈ ਨਾ?
ਨਾ ਤੇ ਕੋਈ ਪ੍ਰੈਸ਼ਰ ਆ।
ਨਾ ਤੈਨੂੰ ਤੇਰੇ
ਚੱਕਰ ਇਹ ਹੈ ਕਿ ਇਹੋ ਜਿਹੇ ਬੰਦਾ ਜਿਹੜਾ ਨਹੀਂ ਹੁੰਦਾ, ਇਹੋ ਜਿਹੇ ਬੰਦੇ ਦੇ ਕਦੀ ਦੱਬਣ ਦੀ ਲੋੜ ਨਹੀਂ ਕੋਈ। ਆਪਾਂ ਸਾਰੇ ਇੱਥੇ ਬੈਠੇ, ਮੇਰਾ ਨੰਬਰ ਲੈ ਲਿਓ ਤੁਸੀਂ, ਲੋੜ ਹੈ ਮੈਨੂੰ ਜਦੋਂ ਮਰਜ਼ੀ
ਐਡੀ ਐਡੀ ਗੱਲ।
ਨਹੀਂ, ਕਦੋਂ ਆ ਤੋਂ ਦੋ ਮਿੰਟ, ਕਦੋਂ ਦੇ ਸਟਾਰਟ ਹੋਏ ਮੈਨੂੰ ਦੱਸੋ।
ਜਦੋਂ ਤੁਹਾਡੀ ਰੰਦੇਪੁਰ ਸੀਗੀ, ਉਸ ਤੋਂ ਬਾਅਦ ਅਹ, ਨਿਆਣੇ ਨੀਚੇ ਸੀਗੇ, ਭੱਜ ਗਏ ਨਹੀਂ ਸੀਗਾ ਕੰਮ ਤੇ।
ਆਹੋ। ਬੂਟਾ।
ਹਾਂਜੀ ਹਾਂਜੀ, ਅਹ, ਬੂਟਾ ਤੇ ਆ ਗਏ ਸੀਗੇ ਵਾਪਸੀ, ਤੇ
ਹੂੰ
ਹਾਂਜੀ ਹਾਂਜੀ, ਨਹੀਂ ਕੋਈ ਚੱਕਰ ਨਹੀਂ, ਕਰੋ ਕਰੋ।
ਉਸ ਤੋਂ ਬਾਅਦ ਪਹਿਲਾਂ ਮੈਨੂੰ ਕਹਿੰਦੇ ਚਾਹ ਬਣਾ।
ਹੂੰ
ਮੈਂ ਕਿਹਾ ਚਲੋ ਕੋਈ ਨੀ, ਚਾਹ ਬਣਾ ਦਿੰਦੀ ਹਾਂ, ਚਾਹ ਹੀ ਆ, ਤੇ ਬਣਾਉਣ ਲੱਗ ਗਈ ਤੇ ਮੈਨੂੰ ਕਹਿੰਦੇ ਆ ਜਾ। ਮੈਂ ਕਿਹਾ ਨਹੀਂ ਹਨਾ, ਤੇ ਕਹਿੰਦੇ ਕੋਈ ਨਾ। ਮੈਂ ਮੈਂ ਕਿਹਾ ਭਾਜੀ ਅਹ, ਮੈਂ ਕਿਹਾ ਪੁੱਤ ਅਹ, ਨਿਆਣੇ ਆ ਹਨਾ, ਤੇ ਕਹਿੰਦੇ ਕੋਈ ਨਾ ਤੂੰ ਆ ਜਾ, ਦੋ ਮਿੰਟ ਦਾ ਕੰਮ ਆ। ਤੇ ਮੈਂ ਕਿਹਾ ਵੀ ਨਹੀਂ ਹਨਾ, ਨਹੀਂ ਚੰਗਾ ਲੱਗਦਾ ਹੈਗਾ।
ਹੂੰ
ਤੇ ਕੁੜੀ ਰੋਣ ਲੱਗ ਗਈ ਸੀਗੀ, ਤੇ ਮੈਂ ਕਿਹਾ ਵੀ ਕੁੜੀ ਰੋਣ ਡਈ ਆ, ਮੈਂ ਕਿਹਾ ਨਹੀਂ ਚੰਗਾ ਲੱਗਦਾ ਏਦਾਂ। ਤੇ ਮੈਨੂੰ ਬਾਹੋਂ ਫੜ ਕੇ ਲੈ ਗਏ ਸੀ ਕੈਮਰਾ ਬੰਦ ਕਰਕੇ ਉੱਪਰ।
ਕੈਮਰੇ ਬੰਦ ਹੋਏ ਸੀ, ਮੈਂ ਵੀ ਆਖਿਆ ਕੈਮਰੇ ਬੰਦ ਸੀ ਘਰ ਦੇ।
ਹਾਂਜੀ, ਕੈਮਰਾ ਬੰਦ ਕਰਕੇ ਤੇ ਬਾਂਹ ਫੜ ਕੇ ਲੈ ਗਏ ਸੀਗੇ ਉੱਪਰ।
ਅੱਛਾ, ਉੱਪਰ ਕਿੱਥੇ?
ਹਾਂਜੀ, ਦੂਸ਼ ਵਿੱਚ।
ਡੁਸ਼ ਵਿੱਚ, ਨਹਾਉਣ ਵਾਲੇ ਚ?
ਹਾਂਜੀ ਹਾਂਜੀ, ਉੱਥੇ।
ਅੱਛਾ, ਫੇਰ?
ਤੇ ਫਿਰ ਕਹਿੰਦੇ ਇਹਨੂੰ ਪਾ। ਮੈਂ ਕਿਹਾ ਨਹੀਂ ਹਨਾ ਏਦਾਂ, ਮੈਂ ਮੈਂ ਕਿਹਾ ਮੈਂ ਨਾਰਮਲੀ ਮੈਂ ਨਹੀਂ ਕਰਦੀ ਹਨਾ ਏਦਾਂ ਦੇ ਕੰਮ। ਤੇ ਨਹੀਂ ਕਹਿੰਦੇ ਪਾ ਇਹਨੂੰ, ਪਾ ਇਹਨੂੰ, ਤੇ ਉਹਨਾਂ ਨੇ ਫਿਰ ਏਦਾਂ ਮੂੰਹ 'ਚ ਪਾਇਆ ਸੀਗਾ।
ਅੱਛਾ
ਤੇ ਹਾਂਜੀ,
ਅੱਛਾ, ਤੂੰ ਮੂੰਹ ਚ ਪਾਇਆ। ਤੇ ਫਿਰ ਜਦੋਂ ਫਿਰ ਸ- ਜਿਹੜਾ ਸਪਰਮ ਸੀ ਉਹ ਕਿੱਥੇ ਕੱਢਦੇ ਰਹੇ?
ਉਹ ਟੋਇਲਟ ਵਿੱਚ।
ਟੋਇਲਟ ਵਿੱਚ ਕੱਢਦੇ ਰਹੇ ਆ।
ਹੂੰ
ਤੇ ਕਿੰਨੀ ਵਾਰ ਤੁਸੀਂ ਸੈਕਸ ਕੀਤਾ ਕੰਟੀਨਿਊ?
ਜਿਹਦੇ ਉਹ ਜਿਹੜਾ ਮੂੰਹ 'ਚ ਪਾਇਆ ਉਹ ਤਾਂ ਦੋ ਤਿੰਨ ਵਾਰੀ ਪਵਾਇਆ ਸੀਗਾ ਹਨਾ।
ਅੱਛਾ,
ਤੇ ਜਿਹੜਾ ਸੈਕਸ ਆ ਉਹ ਜਿੱਦਣ ਤੁਸੀਂ ਇੱਧਰ ਨਹੀਂ ਗਏ ਸੀਗੇ ਆਂਟੀ ਉਹਨਾਂ ਦੇ ਕੋਲ, ਘਰ ਦੀ ਉਹ ਹੁੰਦੀ ਸੀ ਨਾ ਆਪਣੇ ਦੀ, ਤੇ ਉੱਪਰ ਬੰਦੇ ਸੀਗੇ ਲੱਗੇ, ਨੀਚੇ ਤੁਸੀਂ ਕਹਿੰਦੇ ਸੀ ਭਾਜੀ ਉਹ ਤੋਂ ਬੁੱਟਰ ਜਾ ਕੇ ਪੈਸੇ ਫੜ ਲਿਆ ਹਨਾ।
ਹਾਂ, ਆਹੋ ਆਹੋ,
ਤੇ ਮੈਂ ਪੈਸੇ ਫੜਨ ਗਈ ਸੀ, ਮੇਰਾ ਫੋਨ ਚੱਲਣ ਡਿਆ ਸੀਗਾ ਇੰਡੀਆ।
ਹੂੰ
ਤੇ ਮੈਂ ਹਨਾ ਬਾਅਦ ਵਿੱਚ ਜਦੋਂ ਮੈਂ ਪੈਸੇ ਲੈਣ ਗਈ ਆ ਤੇ ਕਹਿੰਦੇ ਅੰਦਰ ਆ ਜਾ।
ਹਾਂ,
ਮੈਂ ਕਿਹਾ ਨਹੀਂ, ਮੈਨੂੰ ਪੈਸੇ ਦੇ ਦਿਓ, ਮੈਂ ਜਾਣਾ ਆ। ਮੈਂ ਕਿਹਾ ਮੈਂ ਉਧਰ ਦੀਦੀ ਹੁਣਾਂ ਨੂੰ ਵੀ, ਮੈਂ ਕਿਹਾ ਮੈਂ ਕਿਹਾ ਸੀ ਦੀਦੀ ਹੁਣਾਂ ਤੁਹਾਨੂੰ ਕਿਹਾ ਸੀ ਨਾ, ਮੈਂ ਕਿਹਾ ਦੀਦੀ ਆਉਂਦੇ ਮਿਲੂੰਗੀ ਨਾ।
ਆਹੋ ਆਹੋ।
ਤੇ ਮੈਂ ਕਿਹਾ ਦੀਦੀ ਹੁਣਾਂ ਕੋਲ ਜਾਣਾ ਮੈਂ ਉਧਰ। ਤੇ ਲੈ ਕਹਿੰਦੇ ਆ ਜਾ ਆ ਜਾ। ਇਹ ਬਾਹੋਂ ਫੜ ਕੇ ਅੰਦਰ ਲੈ ਗਏ ਮੈਨੂੰ। ਮੇਰਾ ਫੋਨ ਚੱਲਦਾ ਸੀਗਾ, ਮੇਰਾ ਫੋਨ ਵੀ ਇਹਨਾਂ ਨੇ ਕਟਾ ਦੇ, ਮਤਲਬ ਆਪ ਹੀ ਕੱਟਿਆ ਮੇਰਾ, ਕਿਉਂਕਿ ਲੋਕ ਖੁੱਲ੍ਹਾ ਸੀ ਨਾ।
ਥੱਲੇ ਸੀ ਉਦੋਂ ਕਮਰੇ ਕੇ ਉੱਪਰ ਹੀ?
ਨਹੀਂ ਨਹੀਂ, ਥੱਲੇ ਸੀ ਕਮਰੇ ਉੱਪਰ, ਜਦੋਂ ਕੰਮ ਨਹੀਂ ਹੋਣ ਡਿਆ ਉਦੋਂ ਦੀ ਉਦੋਂ ਦੀ ਗੱਲ ਹੈ ਜਿੱਦਾਂ ਤੁਸੀਂ ਕਿਹਾ ਪੈਸੇ ਫੜ ਕੇ, ਉਦੋਂ ਮੈਂ ਧੱਕੇ ਨਾਲ ਉਦੋਂ ਕੀਤਾ ਸੀ ਇਹਨਾਂ ਨੇ ਰੂਮ 'ਚ।
ਆਹੋ ਆਹੋ, ਹੋਣ ਡਿਆ ਸੀ, ਹੋਣ ਡਿਆ। ਅਹ ਵੀ ਪ੍ਰੋਪਰਲੀ ਜਿੱਦਾਂ ਕਰੀਦਾ ਵਾ ਸੈਕਸ ਕੀਤਾ ਤੇਰੇ ਨਾਲ।
ਹਾਂਜੀ, ਰੂਮ 'ਚ।
ਤੂੰ ਸ਼ੋਰ ਆ ਵੀ ਤੇਰੇ ਨਾਲ ਇੰਨੇ ਵਾਰੀ ਕੀਤਾ ਵਾ?
ਹਾਂ ਹਾਂ ਹਾਂਜੀ।
ਕਿਉਂਕਿ ਕਿਉਂਕਿ ਮੈਨੂੰ ਲੱਗਦਾ ਤੁਸੀਂ ਹਰ ਰੰਦੇ ਬੂਥ ਜਦੋਂ ਮੈਂ ਜਾਂਦੀ ਰਹੀ ਇਹ ਘਰੇ ਆ ਜਾਂਦਾ ਰਿਹਾ ਨਾ।
ਨਹੀਂ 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 ਨਹੀਂ, ਇਹ ਸੈਕਸ ਨਹੀਂ ਕੀਤਾ ਸੀਗਾ। ਆ ਮੂੰਹ 'ਚ ਹਾਂ ਜ਼ਰੂਰ ਪਾਉਂਦੇ ਰਹੇ, ਉਹ ਵੀ ਬਾਅਦ ਵਿੱਚ ਮੈਂ ਮਨਾ ਕਰਤਾ ਨਾ। ਫਿਰ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਕਿਹੜੀ ਗੱਲ ਦਾ ਗੁੱਸਾ, ਇਸ ਗੱਲ ਦਾ ਗੁੱਸਾ ਲੱਗਾ ਆ ਪਤਾ ਨਹੀਂ, ਤੇ ਫਿਰ ਬਾਅਦ ਚੋਂ ਕਹਿੰਦੇ ਸਹੀ ਆ।
ਉਹ ਤਾਂ ਕਹਿੰਦਾ ਵੀ ਦੂਜਾ ਮੈਨੂੰ ਪਰਮ ਮੈਸੇਜ ਕਰਦੀ ਸੀ ਵੀ ਦੀਦੀ ਨੂੰ ਛੱਡ ਦੇ ਤੇ ਮੈਨੂੰ ਪੱਕਾ ਰੱਖੀ ਰੱਖ ਤੇ ਮੈਂ ਨਿਆਣੇ ਵੀ ਸਾਂਭ ਲੂੰ ਚੰਗੀ ਤਰ੍ਹਾਂ ਤੇ ਸਾਰਾ ਕੁਝ ਮੈਂ ਕਰ ਲੂੰ।
ਨਹੀਂ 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 ਨਹੀਂ
ਤੂੰ ਕਿਹਾ ਸੀ ਕਿ ਤੇਰੇ ਭਾਜੀ ਨੇ ਕਿਹਾ ਸੀ, ਉਹ ਬੂਟੇ ਨੇ ਕਿਹਾ ਸੀ?
ਨਹੀਂ ਨਹੀਂ, ਮੈਂ ਨਹੀਂ ਮੈਂ ਇਹ ਨਹੀਂ ਕਿਹਾ। ਮੈਂ ਇਹ ਮੈਂ ਨਾ ਇਹ ਗੱਲ ਕਿ ਬੁੱਢਾ ਆਪਣੇ ਕੋਲ ਆਉਂਦਾ ਹੋਊਗਾ। ਮੈਨੂੰ ਇੰਨੀ ਗੱਲ ਜ਼ਰੂਰ ਕਹੀ ਸੀ, ਕਹਿੰਦਾ ਮੈਨੂੰ ਕੁੜੀ ਲੱਭ ਦੇ, ਜੇ ਤੂੰ ਨਹੀਂ ਕਰਨਾ ਕੁੜੀ ਲੱਭ ਦੇ ਮੈਨੂੰ ਕੋਈ ਹੋਰ।
ਤੂੰ ਜਦੋਂ ਗਰਾਜ ਚ ਚਲ ਗਈ ਸੀ, ਉਦੋਂ?
ਨਹੀਂ ਨਹੀਂ ਨਹੀਂ, ਗਰਾਜ ਨਹੀਂ, ਉਦੋਂ ਜਦੋਂ ਮੈਂ ਕਿਚਨ 'ਚ ਦੁਪਹਿਰ ਦਾ ਟਾਈਮ ਸੀ ਮੇਰੇ ਖਿਆਲ ਨਾਲ ਰੋਟੀ ਬਣਾਉਣ ਡਈ ਸੀ ਮੈਂ ਉਦੋਂ।
ਤੇ ਮੈਂ ਕਿੱਥੇ ਸੀ?
ਤੁਸੀਂ ਕਿੱਥੇ ਸੀਗੇ ਉਦੋਂ? ਤੁਸੀਂ ਪਤਾ ਨਹੀਂ, ਤੁਸੀਂ ਮੇਰੇ ਖਿਆਲ ਨਾਲ ਉੱਪਰ ਸੀ। ਤੁਸੀਂ ਰੋਟੀ ਰੋਟੀ ਖਾ ਕੇ ਜਦੋਂ ਚੱਲ ਜਾਂਦੇ ਹੁੰਦੇ, ਪਤਾ ਨਹੀਂ।
ਆਹੋ।
ਭਾਜੀ ਹੁਣਾਂ ਕੰਮ ਤੇ ਨਹੀਂ ਜਾਣਾ ਹੁੰਦਾ ਸੀ ਦੁਪਹਿਰ ਨੂੰ?
ਆਹੋ।
ਤੇ ਆਹੋ, ਉਦੋਂ ਮੈਨੂੰ ਤਾਕੀ ਥਾਣੀ ਕਹਿੰਦੇ ਸੀ, ਕਹਿੰਦੇ ਇਹ ਜੇ ਤੂੰ ਨੀ ਕੁੜੀ ਲੱਭਦੇ, ਮੈਨੂੰ ਕਹਿੰਦੇ ਜਿੰਨੇ ਪੈਸੇ ਤੂੰ ਕਹੋਂਗੇ ਮੈਂ ਤੈਨੂੰ ਉਨੇ ਦਊਂਗਾ। ਮੈਂ ਕਿਹਾ ਗੱਲ ਭਾਜੀ ਪੈਸਿਆਂ ਦੀ ਨਹੀਂ ਹੈਗੀ, ਮੈਂ ਕਿਹਾ ਦੀ ਤੁਹਾਡੇ ਤੇ ਇੰਨਾ ਯਕੀਨ ਕਰਦੇ ਹਨਾ, ਮੈਂ ਕਿਹਾ ਏਦਾਂ ਨਹੀਂ ਚੰਗਾ ਲੱਗਦਾ ਹੈਗਾ।
ਅੱਛਾ। ਹੂੰ ਹੂੰ
ਤੇ ਕਹਿੰਦੇ ਲੱਭਦੇ, ਉਹਨਾਂ ਦੋ ਵਾਰੀ ਮੈਨੂੰ ਕਿਹਾ ਕੁੜੀ ਲੱਭਦੇ, ਕੁੜੀ ਲੱਭਦੇ।
ਹੂੰ
ਤੇ ਬਾਅਦ ਚੋਂ ਮੈਂ ਨਹੀਂ ਮੁੜ ਕੇ, ਮੈਂ ਕਿਹਾ ਭਾਜੀ ਹੈ ਨਹੀਂ ਮੇਰੇ ਤੋਂ ਕੋਈ ਵੀ ਕੁੜੀ ਹਨਾ, ਵੀ ਨਾ ਮੈਂ ਲੱਭਣੀ ਆ।
ਹਾਂ ਹੂੰ
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਕਿਹਾ ਨਹੀਂ ਬਾਅਦ ਵਿੱਚ।
ਅੱਛਾ, ਤੇ ਨਾ ਦੂਜਾ ਤੁਸੀਂ ਜਦੋਂ ਤੈਨੂੰ ਸੈਕਸ ਕਰਦੇ ਪੈਸੇ ਵੀ ਦਿੰਦਾ ਸੀ?
ਪੈਸੇ ਜੋ ਉਦਾਂ ਮੈਂ ਜਿੱਦਾਂ ਲੋੜ ਹੁੰਦੀ ਉਦੋਂ ਮੈਂ ਮੰਗ ਲਵਾਂ, ਉਦੋਂ ਦੇਣੇ ਆ।
ਉਦੋਂ ਦੇਣੇ ਮ- ਤੁਸੀਂ ਬਾਹਰ ਵੀ ਮਿਲਦੇ ਰਹੇ ਜੋ?
ਹਾਂ, ਨਹੀਂ ਬਾਹਰ ਨਹੀਂ ਮੈਂ ਕਦੇ
ਕਿਉਂਕਿ ਤਾਂ ਤੁਹਾਡੇ ਫੋਨ ਕਾਲ ਤਾਂ ਬੜੇ ਆਏ ਜਾਂਦੇ ਰਹੇ ਇੱਕ ਦੂਜੇ ਨੂੰ ਰਾਤ ਦੇ ਗਿਆਰਾਂ ਵਜੇ ਵੀ।
ਬਾਹਰ ਨਹੀਂ ਆਏ।
ਇੰਡੀਆ ਤੋਂ ਆਉਣ ਤੋਂ ਬਾਅਦ ਵੀ ਤੁਸੀਂ ਮਿਲੇ ਨਾ?
ਨਹੀਂ ਨਹੀਂ ਨਹੀਂ, ਕਸਮੀ ਗੱਲ ਦੀਦੀ, ਇੰਡੀਆ ਤੋਂ ਬਾਅਦ ਤਾਂ ਮੈਂ ਮਿਲੀ,
ਝੂਠ ਨਾ ਮਾਰੀ ਤੇਰੇ। ਪਰ ਤੈਨੂੰ ਤੇਰੇ ਘਰ ਤਾਂ ਤੁਸੀਂ ਗੱਲ ਤਾਂ ਕਰਦੇ ਰਹੇ ਨਾ। ਇਹ ਝੂਠ ਨਾ ਮਾਰੀ, ਮੇਰੇ ਕੋਲ ਸਾਰੀਆਂ ਰਿਪੋਰਟਾਂ ਪਈਆਂ ਏ।
ਇੰਡੀਆ ਤੋਂ ਬਾਅਦ ਤਾਂ ਮੈਂ ਮੈਨੂੰ ਆ ਨਹੀਂ ਫੋਨ ਆਇਆ, ਦੇਖੋ ਹੈਗੇ ਮੇਰੇ ਤੋਂ ਵੀ ਕਾਲ ਆਹੋ ਹਾਂ।
ਮੇਰੇ ਕੋਲ ਵੀ ਹੈਗੀਆਂ ਸਾਰੀਆਂ। ਤੈਨੂੰ ਇੰਡੀਆ ਆਉਣ ਤੋਂ ਬਾਅਦ ਗਿਆਰਾਂ ਵਾਰੀ ਕਾਲ ਹੋਈਆਂ ਵਾ ਤੇ ਇੱਕ ਦਿਨ ਦੇ ਵਿੱਚ ਤੁਸੀਂ ਪੰਜ ਵਾਰੀ ਛੇ ਵਾਰੀ ਗੱਲ ਕਰਦੇ ਰਹੇ ਜੋ।
ਤੇ ਮੈਂ ਗੱਲ ਨਹੀਂ ਦੀਦੀ ਹੋਈ ਮੇਰੀ ਉਹਨਾਂ।
ਪਰ ਵਿੱਚ ਮਿੰਟ ਹੋਏ ਆ।
ਨਹੀਂ ਦੀਦੀ, ਗੱਲ ਹੋਈ ਨਹੀਂ ਮੇਰੀ ਉਹਨਾਂ।
ਪਰ ਇਹ ਫੋਨ ਕਾਹਤੋਂ ਕਰਦਾ ਸੀ?
ਫੋਨ ਉਦੋਂ ਮੈਨੂੰ ਕੀਤਾ, ਕਹਿੰਦੇ ਤੂੰ ਤੈਨੂੰ ਫੋਨ ਆਇਆ ਗਗਨ ਦਾ? ਮੈਂ ਕਿਹਾ ਨਹੀਂ ਆਇਆ।
ਹੂੰ
ਕਹਿੰਦੇ ਗੱਲ ਕੀਤੀ? ਮੈਂ ਕਿਹਾ ਜਸ਼ਨ ਦੀ ਦਾ ਮੈਨੂੰ ਫੋਨ ਆਇਆ ਸੀਗਾ।
ਹੂੰ
ਤੇ ਕਹਿੰਦੇ ਕੀ ਗੱਲ ਹੋਈ? ਮੈਂ ਕੋਈ ਵੀ ਨਹੀਂ ਗੱਲ ਹੋਈ ਸਾਡੀ, ਮੈਂ ਨੀ ਦੱਸੀ ਕੋਈ ਕੀ ਗੱਲ ਹੋਈ ਕੀ ਨਹੀਂ। ਕਹਿੰਦੇ ਕੋਈ ਤਾਂ ਗੱਲ ਹੋਈ ਆ। ਮੈਂ ਕਿਹਾ ਕੋਈ ਨਹੀਂ ਗੱਲ ਹੋਈ ਹੈਗੀ, ਮੈਂ ਕੱਟ ਦਿੱਤਾ ਫੋਨ। ਤੇ ਮੁੜ ਕੇ ਬਾਰ ਬਾਰ ਫੋਨ ਕਰੀ, ਮੈਂ ਕੰਮ ਤੇ ਸੀ ਨਾ ਉੱਥੇ, ਬਾਰ ਬਾਰ ਮੈਨੂੰ ਫੋਨ ਕਰੀ ਜਾਂਦੇ ਸੀ।
ਆਹੋ।
ਤੇ ਕੰਮ ਵਾਲੇ ਕਹਿੰਦੇ ਜਾਂ ਤਾਂ ਤੂੰ ਫੋਨ ਬੰਦ ਕਰ ਦੇ ਜਾਂ ਤਾਂ ਤੂੰ ਆਪਣਾ ਦੇਖ ਲੈ, ਤੂੰ ਜਾ ਸਕਦੀ ਆ।
ਹੂੰ ਹੂੰ ਹੂੰ
ਤੇ ਮੈਂ ਬਾਅਦ ਚ ਨੰਬਰ ਬਲੌਕ ਲਿਸਟ 'ਚ ਪਾ ਦਿੱਤਾ ਸੀਗਾ।
ਹੂੰ ਕਿਉਂਕਿ ਇਹ ਹੁਣ ਆਦੇ ਮੰਮੀ ਡੈਡੀ ਨੂੰ ਇੰਡੀਆ ਫੋਨ ਲਾ ਕੇ ਪਤਾ ਕੀ ਕਹੀ ਜਿੱਦਾਂ ਆਹ ਜਿਹੜੀ ਗਗਨ ਨਾ ਉਹ ਗਲਤ ਵਾ, ਜਿੱਦਾਂ ਵੀ ਮੈਂ ਮੇਰੀ ਕਿਸੇ ਨਾਲ ਗੱਲਬਾਤ ਚੱਲਦੀ ਆ ਤੇ ਮੇਰੀ ਕਿਸੇ ਹੋਰ ਨਾਲ ਨੀ ਗੱਲਬਾਤ, ਇਹੀ ਗਲਤ ਆ ਵੀ ਉੱਥੋਂ ਵੀ ਮੈਨੂੰ ਬਾਈਕਾਟ ਕਰਾਉਣ ਦਾ ਵੀ ਉੱਥੋਂ ਵੀ ਇਹ ਮੇਰੇ ਕੱਢ ਦੇਣ।
ਹੂੰ ਅੱਛਾ ਹਾਂ
ਹੁਣ ਤੂੰ ਦੱਸ, ਮੈਂ ਤੇਰੇ ਨਾਲ ਰਹਿੰਦੀ ਰਹੀ ਆ ਵੀ ਮੇਰੇ ਕੋਲ ਗੱਲਬਾਤ ਹੋਈ ਸੀ ਕਿਸੇ ਨਾਲ ਕਦੀ ਜਾਂ ਮੈਨੂੰ ਕਿਸੇ ਦਾ ਫੋਨ ਆਇਆ?
ਹਾਂ ਮੇਰਾ ਆਹੋ ਨਹੀਂ ਨਹੀਂ ਆ ਹੂੰ ਨਹੀਂ ਦੀਦੀ ਨਹੀਂ ਆਇਆ।
ਨਹੀਂ ਨਾ ਆਇਆ। ਇਹੀ ਤੇਰੇ ਨਾਲ ਮਾੜੇ ਕੰਮ ਕਰਦਾ ਰਿਹਾ ਨਾ, ਹਨਾ?
ਆ ਨਾਰਮਲੀ ਆ।
ਭਾਵੇਂ ਧੱਕੇ ਨਾਲ ਹੀ ਕਰਦਾ ਰਿਹਾ, ਕਰਦਾ ਤੇ ਰਿਹਾ ਨਾ ਤੇਰੇ ਨਾਲ।
ਹਾਂਜੀ ਹਾਂਜੀ। ਹੂੰ
ਇਹ ਹੁਣ ਮੈਨੂੰ ਕਹਿੰਦਾ ਸੀ ਪਰਮ ਮੇਰੇ ਨਾਲ ਰਹਿਣਾ ਚਾਹੁੰਦੀ ਸੀ, ਕਹਿੰਦੀ ਮੈਂ ਭਾਜੀ ਤੁਹਾਡੇ ਬੱਚੇ ਸਾਂਭਾਂਗੀ, ਤੁਹਾਡਾ ਸਭ ਕੁਝ ਕਰਾਂਗੀ।
ਨਹੀਂ ਨਹੀਂ, ਮੈਂ ਨਹੀਂ ਇੰਨੀ ਗੱਲ ਦੀਦੀ ਕਹੀ।
ਪਰ ਇਹ ਮੈਨੂੰ ਏਦਾਂ ਕਹਿੰਦਾ।
ਨਹੀਂ ਨਹੀਂ, ਮੈਂ ਇੰਨੀ ਗੱਲ ਕਹੀ ਨਹੀਂ ਕਿ ਇਹ ਗੱਲ ਕਹੀ ਨਹੀਂ।
ਇਹ ਇੰਡੀਆ ਵੀ ਇਹੀ ਕੁਝ ਕਹਿੰਦਾ ਰਿਹਾ। ਹੁਣ ਤੈਨੂੰ ਅਸੀਂ ਕੋਈ ਫੋਰਸ ਕਰਨ ਦੇ ਧੱਕਾ ਕਹਿਣ ਦੇ ਤੂੰ ਧੱਕੇ ਨਾਲ ਬੋਲੇ ਗੱਲ, ਤੂੰ ਆਪ ਹੀ ਬਕਣ ਦੀ ਨਾ ਵੀ ਮੈਂ ਆਹ ਕੰਮ ਮੇਰੇ ਨਾਲ ਹੋਇਆ ਹਨਾ।
ਨਹੀਂ ਨਹੀਂ, ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹਾਂਜੀ
ਹੁਣ ਕੱਲ ਨੂੰ ਵੀ ਜੇ ਕੋਈ ਤੈਨੂੰ ਕੋਈ ਪੁੱਛਦੇ ਆ ਕੁਝ ਕਰਦੇ, ਹੁਣ ਮੈਂ ਤੈਨੂੰ ਸਾਰੇ ਆਖਣ ਦੇ ਕੁਝ ਨਾ ਕਰ, ਪਰ ਜੇ ਤੂੰ ਮੇਰੀ ਥਾਂ ਤੇ ਹੁੰਦੀ ਨਾ ਤੂੰ ਮੈਨੂੰ ਚੰਗੀ ਭੜਕਾਉਣੀ ਸੀ, ਜਿਹੜੀ ਸੱਚਾਈ ਆ।
ਹਾਂਜੀ ਹਾਂਜੀ। ਹੂੰ ਹਾਂਜੀ
ਠੀਕ ਹੈ ਨਾ? ਹੁਣ ਸਾਡਾ ਤੂੰ ਹਿਸਾਬ ਲਾ ਸਾਰਾ ਕੁਝ ਛੁੱਟ ਛਟਾ ਗਿਆ ਵਾ, ਤਲਾਕ ਤੱਕ ਗੱਲ ਚੱਲ ਗਈ, ਸਾਰਾ ਕੁਝ ਹੋ ਗਿਆ ਵਾ।
ਹੂੰ ਹਾਂਜੀ
ਪਰ ਚੱਲ ਤੈਨੂੰ ਵੀ ਇਦਾਂ ਚਾਹੀਦਾ ਵੀ ਮੈਂ ਵੀ ਤੇਰਾ ਬੜਾ ਕੀਤਾ ਸੀ, ਪਰ ਤੈਨੂੰ ਵੀ ਚਾਹੀਦਾ ਸੀ ਵੀ ਇਹ ਕੰਮ ਜਦੋਂ ਹੋਇਆ ਸੀ ਨਾ, ਜਿੱਦਣ ਵੀ ਹੋਇਆ ਸੀ ਪਹਿਲੀ ਵਾਰੀ, ਤੇਰਾ ਫਰਜ਼ ਬਣਦਾ ਸੀ ਉਸੇ ਵੇਲੇ ਟਾਈਮ ਹੋ ਕੇ ਵੀ ਦੀਦੀ ਮੇਰੇ ਨਾਲ ਭਾਜੀ ਨੇ ਇਹ ਕੰਮ ਕੀਤਾ, ਫਿਰ ਮੈਂ ਜਾਂਦੀ ਤੇਰਾ ਇਹ ਮਜਬੂਰ।
ਹਾਂਜੀ ਹਾਂਜੀ।